ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੀ ਮਾਰਨਿੰਗ ਹੋ ਚੁੱਕੀ ਆ। ਮੈਂ ਚਾਹ ਪੀ ਕੇ ਨਾਲ ਖੋਆ ਖਾ ਕੇ ਤੇ ਹੁਣ ਰਸੋਈ ਦੇ ਵਿੱਚ ਆ ਗਈ ਤੇ ਅੱਜ ਗੋਭੀ ਦੀ ਸਬਜ਼ੀ ਬਣਾਉਣੀ ਆ। ਗੋਭੀ ਕੱਟੀ ਪਈ ਆ, ਇੱਧਰ ਆਲੂ ਵੀ ਕੱਟੇ ਪਏ ਨੇ, ਤੜਕਾ ਮੇਰੇ ਧਰਿਆ ਹੋਇਆ ਤੇ ਆਟਾ ਮੈਂ ਗੁੰਨਤਾ। ਮੈਂ ਕਿਹਾ ਮੈਂ ਆਟਾ ਗੁੰਨ ਕੇ ਸਬਜ਼ੀ ਬਣਾ ਕੇ ਫਿਰ ਮੈਂ ਨਹਾ ਆਉਂਗੀ ਤੇ ਫਿਰ ਮੈਂ ਝਾੜੂ ਪੋਚਾ ਬਾਅਦ ਚੋਂ ਕਰੂੰਗੀ ਆ ਕੇ, ਨਹਾ ਕੇ ਆ ਕੇ। ਤੇ ਚਲ ਫਿਰ ਰੋਟੀ ਰੋਟੀ ਐ ਹੁੰਦਾ ਨਾ, ਵੀਰੇ ਨੇ ਰੋਟੀ ਖਾਣੀ ਹੁੰਦੀ ਆ ਕੇ ਡੈਰੀ ਤੋਂ, ਤਾਂ ਕਰਕੇ ਸਬਜ਼ੀ ਬਣਾ ਕੇ ਆਟਾ ਗੁੰਨ ਲੈਣਾ ਆਪਾਂ ਹੁਣ, ਜਦੋਂ ਆ ਕੇ ਰੋਟੀ ਬਣਾ ਦੇਣੀ ਆ। ਹਾਂਜੀ, ਮੰਮੀ ਤੇ ਮਾਸੀ ਪਿੱਛੇ ਬੈਠੀਆਂ ਨੇ, ਖੋਆ ਕੱਢਦੀਆਂ ਨੇ ਤੇ ਮੈਂ ਹੁਣ ਰੋਟੀ ਬਣਾ ਕੇ ਉਹਨਾਂ ਨੂੰ ਦੇ ਕੇ ਆਉਣੀ ਆ। ਪਹਿਲਾਂ ਫੜਾਈ ਹੋਈ ਆ ਵੈਸੇ, ਤੇ ਹੁਣ ਦੂਸਰੀ ਰੋਟੀ ਦੇ ਕੇ ਆਉਣੀ ਆ। ਹਲੋ, ਚੱਕਣੀ ਪਊਗੀ ਪਲੇਟ 'ਚ।
ਹੂੰ ਹੂੰ ਮੈਂ ਤਾਂ ਖਾ ਲਈ ਆ ਦੋ, ਇੰਨੀ ਨਹੀਂ ਭਾਈ ਖਾਣੀ।
ਫੜੀ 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 ਥੋੜੀ ਦੱਸੋ ਹੁਣ
ਮੈਂ ਤਾਂ ਆਪ ਬਸ।
ਸਬਜ਼ੀ ਠੀਕ ਆ? ਹੋਰ ਢੱਕਣੀ ਗੋਦੀ ਕਾ ਨਾ ਢੱਕਾ ਉਹਨੇ ਢੱਕ ਦਿੰਦੀ।
ਉੱਤੋਂ ਨਾ ਲੱਗੇ।
ਹਾਂਜੀ, ਹੁਣ ਰੋਟੀ ਰੋਟੀ ਖਾ ਲਈ ਅਸੀਂ ਸਾਰਿਆਂ ਨੇ। ਭਾਂਡੇ ਮਾਂਜਣ ਵਾਲੇ ਆ ਤੇ ਸਲਫਾਂ ਸਾਫ਼ ਕਰਨ ਵਾਲੀਆਂ ਨੇ। ਦੁੱਧ ਗਰਮ ਧਰਤਾ ਉੱਧਰ, ਬਸ ਦੁੱਧ ਗਰਮ ਹੋ ਜਾਣਾ, ਇੱਕ ਪਾਸੇ ਭਾਂਡੇ ਮਾਂਜਣੇ ਆ ਮੈਂ, ਇੱਕ ਪਾਸੇ ਮੈਂ ਸਲਫਾਂ ਸਾਫ਼ ਕਰਨ ਲੱਗ ਗਈ।
ਹੋਰ ਜੀ।
ਇਹ ਤੋਂ ਬਾਅਦ ਵਿਹਲੇ ਕੋਈ ਕੰਮ ਨਹੀਂ। ਆ ਸਬਜ਼ੀ ਵੀ ਕੱਟਦੀ, ਇੱਕ ਭਾਂਡੇ 'ਚ ਵੀ ਮਾਂਜੀ ਜਾਓ।
ਇਹ ਕਿਹੜੀ ਸਬਜ਼ੀ ਸੀਗੀ? ਗੋਭੀ ਦੇ ਹਨ?
ਹੈ ਤੂੰ ਤੂੰ ਗੋਭੀ ਸਬਜ਼ੀ ਖਾ ਕੇ ਦੱਸਦੀ ਆ, ਭੁੱਲ ਵੀ ਗਈ।
ਗੋਭੀ ਦੇ ਹਨ? ਨਹੀਂ, ਗੋਭੀ ਤਾਂ ਖਾਈ ਆ, ਮੈਂ ਕਿਹਾ ਇਹ ਕਿਹੜੀ ਆ?
ਗੋਭੀ ਦੀ ਵੀ ਹੈ।
ਹੂੰ ਹੂੰ
ਤੇ ਥੋੜੀ ਜਿਹੀ ਸਬਜ਼ੀ ਬਚ ਗਈ, ਹੁਣ ਇੱਕ ਭਾਂਡੇ 'ਚ ਕੱਢ ਦਿੰਨੇ ਆ, ਜੇ ਕਿਸੇ ਨੇ ਖਾਣੀ ਹੋਈ ਰਾਤ ਨੂੰ ਖਾ ਲੂ। ਸਬਜ਼ੀ ਬਹੁਤ ਸਵਾਦ ਬਣੀ ਹੈ, ਬਹੁਤ ਹੀ ਸਵਾਦ ਬਣੀ ਹੈ।
ਹੂੰ ਜੀ।
ਤੇ ਮੰਮੀ ਹੁਣੀ ਬਾਹਰ ਖੋਆ ਕੱਢਦੀਆਂ ਨੇ, ਪਰ ਬੱਦਲ ਹੋਇਆ ਪਿਆ, ਮੌਸਮ ਖਰਾਬ ਹੀ ਨੇ। ਭਾਂਡੇ ਤਾਂ ਕਿੰਨੇ ਹੋ ਗਏ, ਭਾਂਡੇ ਦੀ ਲੈਣ ਲੱਗ ਗਈ ਤੈ ਉੱਪਰ ਤੱਕ।
ਧੁੱਪ ਹੀ ਨਹੀਂ, ਧੁੱਪ ਹੀ ਨਹੀਂ ਨਿਕਲ ਰਹੀ।
ਧੁੱਪ ਨਿਕਲਦੀ ਨਹੀਂ, ਧੁੱਪ ਨਿਕਲਣੀ ਕੀ ਆ, ਠੰਡ ਦਾ ਮੌਸਮ ਆ, ਠੰਡ ਹੀ ਪੈਣੀ ਹੈ।
ਹੂੰ।
ਹੁਣ ਚਾਹ ਧਰ ਲਈ ਹੈ ਨਾਲ, ਹਨਾ।
ਕੌਣ ਵੀ ਉਹ?
ਮਾਮਾ ਜੀ ਨੇ ਪੀਣੀ ਨੂੰ ਜਾਣਾ ਉਹਨੇ ਅੱਜ, ਥੌਲਾ ਕਰਾਉਣ ਫਿਰ ਜਾਣਾ ਮਾਮੇ ਨੇ ਮੈਨੂੰ ਲੱਗਦਾ।
ਅੱਛਾ। ਹੂੰ, ਨਾਨੀ ਕਹਿੰਦੇ ਸੀ।
ਮਾਮਾ ਕਹਿੰਦਾ ਸੀ, ਕੀ ਕਹਿੰਦੇ ਕੀ ਕਹਿੰਦੇ ਸੀ?
ਨਾਨੀ ਨਾਨੀ ਕਹਿ ਰਹੀ ਸੀ ਵੀ ਥੋੜਾ ਕਰਾਉਣ ਜਾਣਾ।
ਅੱਛਾ, ਹਾਂ, ਮੈਂ ਤਾਂ ਬਾਬੇ ਕੋਲ ਕਿਉਂ ਜਾਣਾ ਅੱਜ ਫੇਰ?
ਇਹ ਵੀਡੀਓ।
ਤੇਰਾ ਬਾਬੇ ਮੇਰਾ ਜੀ ਨੀ ਲੱਗਦਾ ਹੁਣ।
ਬਾਬੇ ਦੇ ਕੰਮ ਕਰਾ ਕੇ ਥੋੜਾ ਪਵਾ ਕਹਿਣਾ ਤੁਹਾਡਾ ਵੀ ਭਾਈ ਫੋਨ ਦਾ ਖੜਾ ਨਹੀਂ ਛੱਡਦੇ।
ਹਾਂਜੀ, ਟਾਈਮ ਪੌਣੇ ਬਾਰਾਂ ਵੱਜ ਗਏ ਨੇ ਤੇ ਹੁਣ ਮੈਂ ਬੱਚਿਆਂ ਨੂੰ ਨਵਾ ਕੇ ਆਈ ਹਾਂ ਸਿਰ। ਮਹਾਵੀਰ ਨੂੰ ਜਰਾਬਾਂ ਪਾਉਂਦਾ ਬੈਠਾ, ਠੰਡ ਬਹੁਤ ਜ਼ਿਆਦਾ। ਮਹਾਵੀਰ ਹੁਣ ਨੂੰ ਸਿਰ ਨਾ ਖੋਲੀ ਜੇ ਬਾਹਰ ਵੀ ਨਾ ਜਾਈ। ਗੁਰਮੇਹਰ ਵੀ ਨਵਾਤਾ, ਉਹ ਬੈਠਾ ਪਿੱਛੇ ਪੜ੍ਹਾਈ ਕਰਦਾ। ਬਾਹਰ ਨੂੰ ਹੁਣ ਭੱਜਿਆ, ਬਾਥਰੂਮ ਜਾਣਾ। ਓਕੇ, ਔਖਾ ਹੈ ਨਾ। ਮਾਮਾ ਬਾਹਰ ਨੂੰ ਚੱਲਿਆ ਹੁਣ, ਬਾਥਰੂਮ ਕਰਕੇ ਆਊਗਾ ਵਿਚਾਰਾ, ਰੁੜ ਰੁੜ ਕੇ ਜਾਊ, ਠੰਡ ਬਹੁਤ ਜ਼ਿਆਦੇ ਆ। ਤੇ ਧੁੱਪ ਵੀ ਨੀ ਨਿਕਲੀ, ਧੁੱਪ ਨਿਕਲੀ ਹੋਵੇ ਤੇ ਬਾਹਰ ਬਹਿ ਜਾਂਦਾ, ਇਹਨੂੰ ਸੌਖਾ ਰਹਿੰਦਾ, ਅੰਦਰੋਂ ਅੰਦਰ ਹੀ ਬੈਠਾ, ਕਿਉਂਕਿ ਨਾ ਤੁਰ ਨਹੀਂ ਹੁੰਦਾ, ਤੇ ਤੁਰ ਹੋਵੇ ਤਾਂ ਬੰਦਾ ਬਾਹਰ ਗੇੜਾ ਵੀ ਕੱਢ ਕੱਢਿਆ ਵੇ ਨਾ, ਫੇਰ ਅੰਦਰ ਆ ਜਾਵੇ। ਫਿਰ ਇਹਨੂੰ ਘੰਟਾ ਤੇ ਵਿਚਾਰੇ ਨੂੰ ਬਾਹਰ ਜਾਣ ਨੂੰ ਲੱਗਦਾ ਰੁੜ ਰੁੜ ਕੇ। ਤੋਤੇ ਕੇ ਡਰਾਮਾ ਹੈ ਮੀ
ਉਹ ਤਾਂ ਚੱਕਣ ਦੀ ਮਾਰੀ ਹੋ ਗਈ।
ਮੈਂ ਨਿਆਣੇ ਨਵਾਉਣ ਲੱਗੀ ਸਿਰ,
ਲੈ ਫੜ ਫਿਰ।
ਜਵਾਕਾਂ ਨੇ ਸਿਰ ਨਹਾਉਣਾ ਸੀਗਾ। ਧੁੱਪ ਨਿਕਲੂਗੀ, ਕੱਪੜੇ ਲਿਆਵਾਂ ਮੈਂ ਹਨਾ ਫਟਾਫਟ।
ਆ ਮੜ ਜਾ ਰੱਖ ਦੇ।
ਜਸਪਾਲ ਕੌਰ ਖੋਏ ਤੇ ਬਹਿ ਗਏ ਬਾਬਾ ਜੀ।
ਆਹ ਚੱਕੀ ਜੇ ਮੈਂ ਵੀ ਉੱਥੇ ਰੱਖ ਕੇ ਕਿਵੇਂ ਬਸ ਆਈ ਰੱਖਿਆ ਮੁੱਦੀ ਨਾ।
ਹਾਂਜੀ, ਹੁਣ ਆਪਾਂ ਕਿੰਨੂ ਖਾਣ ਲੱਗੇ ਆ ਨੂਨ ਲਾ ਕੇ। ਟਾਈਮ ਪੌਣੇ ਤਿੰਨ ਹੋ ਗਏ ਤੇ ਫੇਰ ਚਾਰ ਕੁ ਵਜੇ ਚਾਹ ਪੀਵਾਂਗੇ ਤੇ ਭਾਂਡੇ ਭੁੰਡੇ ਮਾਂਜਾਂਗੇ। ਕਿੰਨੂ ਖਾ ਲਈਏ ਹੁਣ। ਬਸ ਟਾਈਮ ਸਵਾ ਤਿੰਨ ਹੋ ਗਏ ਨੇ, ਹੁਣ ਚਾਹ ਬਣਾਈਏ ਸ਼ਾਮ ਵਾਲੀ। ਬੱਚੇ ਖੇਡਦੇ ਆ ਮਾਮੇ ਨਾਲ ਗੇਮ ਫੋਨ ਤੇ, ਤੇ ਮੰਮੀ ਮਾਮੇ ਨੂੰ ਨਵਾਉਂਦੀ ਆ, ਮਾਸੀ ਪਾਠ ਕਰਕੇ ਆਏ ਨੇ। ਹੁਣ ਚਾਹ ਪੀਵਾਂਗੇ ਸਾਰੇ ਜਾਣੇ ਸ਼ਾਮ ਵਾਲੀ, ਤਿੰਨ ਵੱਜ ਗਏ ਨੇ। ਕੀ ਕਰਦੇ ਮੰਮੀ?
ਸੇਵੀਆਂ ਬਣਾਉਣੀਆਂ।
ਅੱਜ ਕਾਹਤੋਂ ਅੱਜ ਕਾਹਤੋਂ ਨਹੀਂ ਬਣਿਆ?
ਦੁੱਧ ਵਾਲੀਆਂ ਘਿਓ ਵਾਲੀਆਂ?
ਤੇ ਮੰਮੀ ਹੁਣ ਸੇਵੀਆਂ ਬਣਾਈ ਜਾਂਦੀ
ਮਾਸੀ ਨੇ ਸੇਵੀਆਂ ਖਾਣੀਆਂ ਘਿਓ ਵਾਲੀਆਂ। ਮਾਸੀ ਕਹਿੰਦੀ ਦੁੱਧ ਵਾਲੀ ਤੇ ਮੈਂ ਖਾਂਦੀ ਨਹੀਂ ਹੈਗੀ। ਦੁੱਧ ਵਾਲੀ ਮਾਸੀ ਸੇਵੀਆਂ ਕਿਉਂ ਨਹੀਂ ਖਾਂਦੇ ਤੁਸੀਂ?
ਆ। ਸਵਾਦ ਨਹੀਂ ਲੱਗਦੇ, ਪਹਿਲਾਂ ਤੋਂ ਹੀ ਮੈਂ ਹੀ ਖਾਂਦੀ
ਕਦੇ ਵੀ ਨਹੀਂ ਖਾਂਦੇ ਦੁੱਧ ਵਾਲੀਆਂ?
ਹਾਂ। ਖਾ ਤਾਂ ਲੈਂਦੀ ਹਾਂ ਜੇ ਬਣੀਆਂ ਹੋਣ ਬਸ, ਫਿਰ ਜਾਣੀ ਜ਼ਿਆਦਾ ਪਸੰਦ ਆਹੀ ਆ।
ਘਿਓ ਵਾਲੀਆਂ।
ਘਿਓ ਵਾਲੀ।
ਘਿਓ ਵਾਲੀਆਂ ਸੇਵੀਆਂ ਬਣਦੀਆਂ ਨੇ ਕਿਉਂਕਿ ਮਾਸੀ ਘਿਓ ਵਾਲੀਆਂ ਸੇਵੀਆਂ ਖਾ ਕੇ ਖੁਸ਼ ਨੇ।
ਖੋਆ ਮੈਂ ਤੈਨੂੰ ਆਖਿਆ।
ਹਾਂਜੀ, ਹੁਣ ਖੋਆ ਤੋੜ ਕੇ ਦੇਣਾ ਵੀਰੇ ਨੂੰ ਤੇ ਬੇਕ ਜਿਹੜਾ ਕੋਈ ਇੱਥੇ ਵੀਰਾ ਵੇਚਦਾ ਦੁਕਾਨ ਤੇ, ਹੁਣ ਘਰੋਂ ਤੋਲ ਕੇ ਦੇਣਾ, ਕਿਸੇ ਨੇ ਮੰਗਾਇਆ ਵਾ, ਆਰਡਰ ਕੀਤਾ ਹੋਇਆ ਕਿਸੇ ਦਾ। ਤਿੰਨ ਕਿੱਲੋ, ਤਿੰਨ ਕਿੱਲੋ ਖੋਆ ਗਿਆ ਸੀ।
ਹਾਂਜੀ।
ਮਾਸੀ ਪੁੱਛੋ ਤਿੰਨ ਕਿੱਲੋ ਗਿਆ ਸੀ,
ਤਿੰਨ ਹੀ ਕਿਹਾ ਸੀ ਮੈਂ।
ਪਤਾ ਨਹੀਂ ਮੈਂ ਭੁੱਲ ਗਈ, ਕਨਫਿਊਜ਼ ਹੋ ਗਈ। ਤੇ ਬਸ ਪਾ ਕੇ ਰੱਖ ਦੇਣਾ ਮੈਂ, ਫਿਰ ਲੈ ਜਾਊਗਾ ਵੀਰਾ। ਠੀਕ ਆ ਮਾਸੀ।
ਆਇਆ ਫਿਰ ਘਰੇ ਨਾਲ ਦੇ ਨਾਲ ਪੈਕ ਹੋ ਜਾਂਦਾ
ਹਾਂਜੀ।
ਤੇ ਪਾਇਆ ਹੋਇਆ ਲੈ ਜਾਂਦਾ। ਦਿਖਾ ਦੇ ਉਧਰ। ਖੜ ਜਾ,
ਘਾਟਾ ਥੋੜਾ ਮੈਂ ਪੂਰਾ ਪੂਰਾ ਹੀ ਪਾਵਾਂਗੇ।
ਆਉਂਗੀ।
ਬਸ ਥੋੜੇ ਹੋਰ ਪਾ ਦੋ। ਹੋ ਗਿਆ ਕੰਮ।
ਖੜ ਜਾ ਖੜ ਜਾ, ਤਿੰਨ ਕਿਲੋ ਹੋਇਆ ਨਹੀਂ।
ਚਾਰ ਗ੍ਰਾਮ ਰਹਿ ਗਿਆ। ਚਲੋ ਹੁਣ ਹੁਣ ਪੰਜਾਹ ਗ੍ਰਾਮ ਉੱਤੇ ਵੀ ਦੇਤਾ।
ਚੱਲ ਕੰਡਾ ਬੰਦ ਕਰ ਦੇ, ਉੱਪਰ ਦੇ ਦੇ, ਫਿਰ ਉੱਪਰ ਦੇ ਦੇ ਕੇ ਪੰਜਾਹ ਪੰਜਾਹ ਕਰਕੇ ਫਿਰ ਤਾਂ ਆਪਾਂ ਕਿੱਲੋ ਆਈ ਉੱਪਰ ਹੀ ਦੇ ਦਾਂਗੇ।
ਤੁਸੀਂ ਉੱਤੇ ਦੇਤਾ ਦੇਤਾ ਮੈਂ ਕਹਿਣਾ।
ਚੱਲ ਕੋਈ ਨਾ, ਇੰਨਾ ਕੁ ਕੀ ਹੁੰਦਾ, ਇੰਨਾ ਕਿੰਨਾ ਕੁਛ ਨਹੀਂ ਹੁੰਦਾ।
ਹੂੰ।
ਆਪਾਂ ਕਿਹੜਾ ਕਦੇ ਹੁਣ ਇਹੋ ਜਿਹੇ ਕੰਮ ਕੀਤੇ ਨੇ, ਆਪਾਂ ਨੂੰ ਕੀ ਪਤਾ ਇਹਨਾਂ ਕੰਮਾਂ ਦਾ।
ਔਰ
ਆਪਾਂ ਜੋਖ ਕੇ ਰੱਖਤਾ।
ਸਵੇਰੇ ਲੈ ਕੇ ਜਾਣਾ?
ਤੇ ਉਹ ਕਿੱਥੇ ਆ ਕਬਰ ਉਹ ਹੈਂਡਲ ਵਾਲਾ ਲਿਫਾਫਾ?
ਉਹਦਾ ਉੱਧਰ ਪਏ ਸੀਗੇ।
ਰਤਿੰਦਰ ਕੱਲ ਪੇਕਿਆਂ ਨੂੰ ਚਲੀ ਗਈ, ਚਾਹ ਚਾਹ ਦੇ ਵਿੱਚ ਸਾਨੂੰ ਦੱਸ ਕੇ ਨਾ ਗਈ ਬਈ ਇੱਥੇ ਦੁੱਧ ਪਿਆ। ਦੋ ਕਿਲੋ ਦੁੱਧ ਰੱਖ ਗਈ, ਨਾ ਅਸੀਂ ਦੇਖਿਆ, ਨਾ ਮੇਰੀ ਕੁੜੀ ਨੇ ਦੇਖਿਆ ਬਲਜਿੰਦਰ ਨੇ, ਨਾ ਮੇਰੀ ਵੱਡੇ ਭੈਣ ਨੇ ਦੇਖਿਆ।
ਮੈਂ ਭੈਣ ਨੇ ਦੇਖੇ ਜਸਪਾਲ ਨੇ
ਵੱਡੇ ਭੈਣ ਆਏ ਹੋਏ ਤਰੀਕਿਆਂ ਵਾਲੇ ਤੇ ਉਹ ਵੀ ਰਸੋਈ 'ਚ ਹੀ ਰਹੇ ਨੇ, ਉਹਨਾਂ ਨੇ ਵੀ ਨਹੀਂ ਦੇਖਿਆ ਹੈਗਾ। ਤੇ ਬਸ ਹੁਣ ਅੱਜ ਜਦੋਂ ਮੈਂ ਉਬਾਲਾ ਦਿੱਤਾ, ਉਹ ਦੁੱਧ ਫਟ ਗਿਆ, ਉਹਦਾ ਪਨੀਰ ਬਣ ਗਿਆ।
ਪਨੀਰ ਥੋੜਾ ਜਿਹਾ ਬਣਿਆ, ਕਿੱਥੇ ਰੱਖਤਾ?
ਆਹ ਪਿਆ, ਤੂੰ ਤਾਂ ਦਾਲ ਨੂੰ ਨਹੀਂ ਦੇਖ ਗਈ।
ਮੈਨੂੰ ਉਹਦੇ ਖੋਏ ਦਾ ਆਰਡਰ ਆ ਗਿਆ ਜਦ ਨੂੰ।
ਬੱਚਿਆਂ ਨੂੰ ਦੁੱਧ ਪਿਆ ਦੇ ਮਹਾਵੀਰ ਤੇ ਗੁਰਮੇਹਰ ਨੂੰ।
ਦੁੱਧ ਗਰਮ ਕਰਦੀ ਆ ਉਹਨਾਂ ਦਾ।
ਹੂੰ, ਗੁਰਮੇਹਰ ਨੂੰ ਤੇ ਮਹਾਵੀਰ ਨੂੰ, ਫਿਰ ਸੇਵੀਆਂ ਮਗਰੋਂ ਦੇ ਦੀ,
ਹੂੰ
ਪਹਿਲਾਂ ਉਹਨਾਂ ਨੂੰ ਦੁੱਧ ਪਿਆ ਦੇ।
ਠੀਕ ਆ। ਤੂੰ ਭਾਂਡੇ ਪੰਜ ਕੇ ਭਾਂਡੇ ਪੂੰਝ ਕੇ ਉੱਪਰ ਰੱਖਦੀ ਸੀ ਹੁਣ।
ਹਾਂਜੀ,
ਹਾਂਜੀ, ਸੇਮੀਆਂ ਬਣ ਗਈਆਂ, ਭਾਂਡੇ ਪੂੰਝ ਕੇ ਮੰਮੀ ਨੇ ਉੱਪਰ ਟਕਾ ਤੇ ਟੋਕਰੀ ਦੇ ਵਿੱਚ ਪੂੰਝ ਕੇ ਰੱਖਦੇ ਹੁੰਦੇ ਅਸੀਂ ਇਹਦੇ ਵਿੱਚ।
ਦੇਖੀ ਚਾਹ ਕਿੰਨੀ ਬਣਾਈ ਆ ਕੁੜੀ ਨੇ, ਇੱਕ ਕੱਪ ਚਾਹ ਦਾ
ਇਹ ਸਵੇਰ ਦੀ ਪਈ ਆ ਤੁਹਾਡੀ ਕਿਸੇ ਦੀ ਪਾਈ ਹੋਈ। ਤੇ ਹੁਣ ਸੇਮੀਆਂ ਖਾਵਾਂਗੇ। ਚਾਹ ਥੋੜੀ ਜਿਹੀ ਬਚ ਗਈ, ਮੈਂ ਤਾਂ ਵੱਧ ਬਣ ਗਈ, ਮੰਮੀ ਨੂੰ ਟੈਨਸ਼ਨ ਪੈ ਗਈ ਵੀ ਚਾਹ ਵਾਧੂ ਕਿਤੇ ਬੜੀ। ਜਸਪਾਲ, ਤੁਸੀਂ ਦੋਨੇ ਨੇ ਪੀ ਲਿਓ ਬਹਿ ਕੇ ਅੱਧੇ ਘੰਟੇ ਤੱਕ।
ਜਸਪਾਲ ਨੂੰ ਹੁਣ ਚਾਹੀਦੀ ਹੀ ਜਾਣੀ ਆ।
ਜਸਪਾਲ ਚਾਹ ਪੀ ਕੇ ਵੱਧ ਖੁਸ਼ ਹੈ। ਮੈਨੂੰ ਲੱਗਦਾ ਘਿਓ ਘੱਟ ਪਾਇਆ।
ਬਹੁਤ ਪਾਇਆ, ਕੜਛੀ ਭਰ ਕੇ ਦੇਸੀ ਘਿਓ ਦੀ ਪਾਈ ਆ, ਬੱਚੇ ਖਾਣਗੇ।
ਹਾਂਜੀ, ਸਾਡੀਆਂ ਸੇਵੀਆਂ ਬਣ ਗਈਆਂ, ਹੁਣ ਅਸੀਂ ਸੇਵੀਆਂ ਖਾਵਾਂਗੇ। ਥੋੜੀਆਂ ਜਿਹੀਆਂ ਗਾੜੀਆਂ ਕਰਤੀ ਮੰਮੀ ਨੇ, ਪਤਾ ਨਹੀਂ ਕਰਨੀਆਂ ਸੀ। ਮਾਂ ਵੀ ਉਹਨਾਂ ਤਾਂ ਖਾਣੀਆਂ ਨਹੀਂ,
ਖਾਊ।
ਕਿਉਂ, ਅੱਗੇ ਤਾਂ ਖਾਂਦਾ ਹੁੰਦਾ, ਫੜਾ ਸਹੀ ਤੂੰ।
ਖਾਂਦਾ ਨਹੀਂ ਖਾਂਦਾ ਨਹੀਂ। ਅੱਛਾ,
ਹੂੰ, ਆ ਗੁਰਮੇਹਰ ਖਾਊ।
ਕੀ ਵਾਸੀ
ਉਹਨੂੰ ਕਹਿੰਦਾਂਗੇ ਪੰਜ ਤੇ ਹਾਏ ਇੰਨੀਆਂ ਜ਼ਿਆਦੇ ਨੇ।
ਲੈ ਖਾਧੀਆਂ ਜਾਣੀਆਂ।
ਹਾਂ, ਜੇ ਨਾ ਖਾਧੀਆਂ ਗਈਆਂ ਫੇਰ?
ਨਹੀਂ ਖਾਵਾਂਗੇ ਸਿਆਲ।
ਫੇਰ ਤਾਂ ਰੋਟੀ ਖਾਂਦੀ ਨਹੀਂ ਮੈਂ।
ਰੱਜ ਜਾਓਗੇ ਬਸ ਕਿ ਉਹੀ ਨਹੀਂ ਵੀ ਪਰਹੇਜ਼ ਹੀ ਕਰਨਾ?
ਨਹੀਂ ਨਹੀਂ, ਪਰਹੇਜ ਨਹੀਂ, ਰੱਜ ਜਾਣਾ, ਮੈਦਾ ਨਾ ਫਿਰ ਹੋਰ ਨਹੀਂ ਨਾ ਪੇਟ ਨੂੰ।
ਹਾਂ, ਇਹ ਥੋੜੀ ਸਵਾਦ ਵਾਸਤੇ ਖਾਣੀ ਚਾਹੀਦੀ ਚੀਜ਼।
ਹਾਂ।
ਖਾਲੀ ਸੀ ਮੈਂ।
ਹੁਣ ਸਾਈਡ ਤੇ ਲਾ ਦਈਏ ਫਿਰ।
ਹੂੰ
ਹਾਂਜੀ, ਹੁਣ ਟਾਈਮ ਹੋ ਗਿਆ ਸਵਾ ਪੰਜ ਦਾ ਸ਼ਾਮ ਦਾ, ਠੰਡ ਬਹੁਤ ਜ਼ਿਆਦੇ ਆ। ਤੇ ਹੁਣ ਮੈਂ ਸਾਗ ਪਿਆ ਵਾ ਕੱਲ੍ਹ ਦਾ ਬਣਾਇਆ ਹੋਇਆ, ਉਹਨੂੰ ਤੜਕਾ ਲਾਉਂਗੀ। ਤੇ ਇਹਨਾਂ ਦੇ ਪਤਾ ਕੀ ਇਹਨਾਂ ਦਾ ਸਿਸਟਮ ਇਹ ਆ, ਰਸੋਈ ਇੱਥੇ ਆ, ਲਸਣ ਪਿਆਜ਼ ਆਲੂ ਉਹ ਉੱਥੇ ਰੱਖੇ ਪਏ ਆ, ਉਹ ਚੌਂਪੜੀ ਦੇ ਨੀਚੇ ਇੱਧਰ ਰੱਖੇ ਪਏ ਆ, ਆਲੂ ਪਿਆਜ਼ ਹੋਰ ਰੱਖੇ ਪਏ ਨੇ। ਇੱਥੋਂ ਲੈ ਕੇ ਆਉਂਦੇ ਆ ਹੁਣ ਆਲੂ ਪਿਆਜ਼, ਆਲੂ ਤਾਂ ਕੀ ਕਰਨਾ, ਲਸਣ ਤੇ ਪਿਆਜ਼ ਲੈ ਕੇ ਆਉਂਦੇ ਆ।
ਹੂੰ
ਆ ਦੇਖੋ ਖੜੇ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ। ਗੁਲ ਕੀ ਕਹਿੰਦੇ ਨੇ, ਕਿਹਦਾ ਕਾਹਦਾ ਫੁੱਲ ਹੈ? ਗੁਲਦੋ ਗੁਲਦੋਦੀ, ਗੁਲਦੋਦੀ ਦਾ ਫੁੱਲ।
ਗੇਂਦੇ ਦਾ। ਹੂੰ
ਆਹ ਵਾਲਾ ਤੇ ਆਹ ਵਾਲਾ ਵਾਈਟ ਬੜਾ ਸੋਹਣਾ ਲੱਗਦਾ, ਵਾਈਟ ਤੇ ਆਹ ਵਾਲਾ ਪਰਪਲ ਜਿਹਾ ਬੜਾ ਸੋਹਣਾ ਲੱਗਦਾ।
ਹੂੰ ਇਹ ਵਾਲੇ ਤਾਂ ਆਮ ਹੀ ਨੇ ਹਰੇਕ ਦੇ।
ਇਹ ਤਾਂ ਕਹਿੰਦੇ ਤੇ ਇਹਦੇ ਕਾਹ ਵੇ, ਇਹਦੇ ਗੁਲਦਾਦੀ ਦਾ ਫੁੱਲ ਇੱਕ ਆਹ ਵੇ,
ਹੂੰ ਅਲੱਗ ਅਲੱਗ ਕਲਰ ਦੇ ਨੇ ਸਾਰੇ।
ਆਹ ਪੀਲੇ ਰੰਗ ਦਾ ਕਿੰਨਾ ਸੋਹਣਾ, ਪਰ ਉਹ ਵਾਈਟ ਰੰਗ ਦਾ ਬੜਾ ਸੋਹਣਾ ਲੱਗਦਾ ਮੈਨੂੰ।
ਹੂੰ
ਬੂਟੇ ਵਧੀਆ ਲੱਗੇ ਹੋਏ ਆ, ਠੰਡ ਕਰਕੇ ਊਂ ਐਂ ਮੁਰਝਾਏ ਨਹੀਂ ਹੈਗੇ ਬੂਟੇ। ਇੱਧਰ ਮੇਰੇ ਤਾਇਆ ਜੀ ਦਾ ਘਰ ਆ ਜਾਂਦਾ, ਨਾਲ ਹੀ ਕਿੱਧਰ ਤਾਇਆ ਜੀ ਦਾ ਘਰ ਆ ਜਾਂਦਾ, ਨਾਲ ਹੀ ਸਾਡਾ ਘਰ ਵਿਚਾਲੇ ਆ, ਅਸੀਂ ਸੈਂਟਰ ਦੇ ਵਿੱਚ ਆ। ਪਿਆਜ਼ ਪਾਏ ਨਹੀਂ, ਕੱਢੇ ਨਹੀਂ ਹਜੇ, ਲਿਫਾਫੇ 'ਚ ਹੀ ਪਏ ਆ, ਕੱਲ੍ਹ ਲਿਆਂਦੇ ਸੀਗੇ ਰਾਨੀ ਨੇ।
ਹੂੰ ਭਾਫ ਜੀ ਆ ਗਈ।
ਧੁੰਦ ਜੀ ਆਊਗੀ ਫਿਰ ਦੋ ਕੁ ਤਿੰਨ ਖਾਣ ਨੂੰ ਲੈ ਲੈਨੇ ਆ ਨਾਲ, ਤੇ ਲਸਣ ਚੱਕ ਲੈਨੇ ਆ, ਤੜਕਾ ਲਾਵਾਂਗੇ ਸਾਗ ਨੂੰ, ਰੋਟੀ ਬਣਾਵਾਂਗੇ ਨਾਲ ਮੱਕੀ ਦੀ।
ਹੂੰ
ਤੇ ਸਵੇਰੇ ਬਣਾਈ ਸੀ ਗੋਭੀ ਦੀ ਸਬਜ਼ੀ, ਬਹੁਤ ਸਵਾਦ ਬਣੀ ਸੀ।
ਹੂੰ
ਇਹ ਜੰਗ ਨੰਗਾ ਨੰਗਾਂ ਦੀ ਪ੍ਰੋਬਲਮ ਬਸ ਤਾਂ ਲਾਇਆ ਪਿਆ ਵਾ ਦੁੱਧ ਦਾ, ਦੁੱਧ ਦਾ ਦੁੱਧ ਦਾ ਕੰਮ ਕਰਕੇ ਆਟੋ ਲਾਇਆ ਪਿਆ, ਕਿਉਂਕਿ ਇਹਦੇ ਆਟੋ ਦੇ ਵਿੱਚ ਨਾ ਡਰਮ ਲੈ ਕੇ ਜਾਂਦਾ ਹੁੰਦਾ ਵੀਰ, ਇਹਦੇ ਇਹਦੇ ਸਾਰੇ ਡਰਮ ਕਈ ਹੋ ਜਾਂਦੇ ਨੇ, ਸੱਤ ਅੱਠ ਡਰਮ ਹੋ ਜਾਂਦੇ।
ਆਟੋ। ਹੂੰ
ਫਿਰ ਮੋਟਰਸਾਈਕਲ ਤੇ ਠੀਕ ਲੋਟ ਨਹੀਂ ਆਉਂਦੇ ਹੈਗੇ, ਫਿਰ ਇਹਨੂੰ ਲੈ ਕੇ ਜਾਂਦਾ ਹੁੰਦਾ ਸਵੇਰ ਵੇਲੇ। ਸਵੇਰ ਵੇਲੇ ਡਰਮ ਬਾਹਲੇ ਹੁੰਦੇ ਨੇ, ਸ਼ਾਮ ਨੂੰ ਡਰਮ ਤਿੰਨ ਘਰੇ ਪਏ ਨੇ, ਇੱਕ ਆਹ ਪਿਆ, ਦੋ ਉਹ ਪਏ ਨੇ, ਬਸ ਗੱਡੀ ਲੱਗ ਜਾਂਦੀ ਆ।
ਮਮਾ ਸੇਵੀਆਂ ਵੀ ਹਨਾ, ਚੱਲ ਲਿਆਉਣਾ, ਲਿਆਉਂ ਲਿਆਉਂ।
ਮੈਨੂੰ ਕਾਲਾ ਨੀ ਲੱਗਦਾ, ਕਾਲਾ ਨਹੀਂ ਕਿੱਧਰ ਰੱਖਿਆ ਹੋਇਆ ਇਹਨਾਂ ਨੇ
ਇੱਥੇ ਹੀ ਰੱਖੇ ਹੁੰਦੇ ਨੇ ਮੈਂ।
ਹੈ।
ਆਹ ਦੇਖੋ ਪਏ।
ਵੱਡਾ।
ਤੇ ਗੁਰਮੇਹਰ ਆ ਪਾਸਤਾ ਖਾਣਾ?
ਹਾਂਜੀ। ਬਣਾ ਲਓ। ਕਰੀਮ ਜਿਹਾ ਬਣਾਇਆ ਮੈਂ, ਜਿਹੜਾ ਤੁਸੀਂ ਉਦੋਂ ਬਣਾਇਆ ਸੀ ਵਾਈਟ ਕਰੀਮ ਵਾਲਾ।
ਮੈਨੂੰ ਮੈਦਾ ਨਹੀਂ ਹੈਗਾ ਇਹਨਾਂ ਦੇ ਵੀ।
ਅੱਛਾ, ਚਲੋ ਦੂਜੇ ਹੀ ਬਣਾ ਲਿਓ ਫਿਰ।
ਮੈਦਾ ਦੇਖਾ ਹੈਗਾ?
ਨਾਨੀ ਤੋਂ ਪੁੱਛ ਲਓ।
ਆ ਜਾਓ
ਨਾਨੀ, ਮੈਦਾ ਹੈਗਾ?
ਮੰਮੀ, ਮੈਦਾ ਹੈਗਾ?
ਚੁੱਕੇ ਰੱਖੇ।
ਨਹੀਂ।
ਹੈ ਨਹੀਂ ਗਾ, ਹੈ ਨਹੀਂ ਨਾ।
ਬਣਾ ਦਿਓ, ਬਣਾ ਦਿਓ ਮੈਦਾ।
ਮੈਦਾ ਕਿਵੇਂ ਬਣੂਗਾ?
ਕੀ ਬਣਾਉਣਾ? ਕੀ ਬਣਾਉਣਾ?
ਪਾਸਤਾ ਬਣਾਉਣਾ ਸੀ ਇਹਨਾਂ ਨੂੰ।
ਪਾਸਤਾ ਊਂ ਪਿਆ ਸੀ।
ਬੱਚਾ ਉਹ ਮਤਲਬ ਕਿ ਕਰੀਮੀ ਜਿਹਾ ਬਣਾਉਣਾ ਸੀ।
ਪਾਸ ਮੈਦਾ ਘਰੇ ਬਣਾ ਦਿਓ।
ਨਹੀਂ, ਪਾਸਤਾ ਪੂਸਤਾ ਕਹਿੰਦੇ ਖਾਓ ਨਾ, ਦਿਲ ਤੇ ਜੰਮਦਾ।
ਬਸ ਹੁਣ ਪਿਆ
ਇਹਨਾਂ ਨੂੰ ਪਰਾਂ ਨੂੰ ਦਿਖਾਈ
ਰਾਹ 'ਚ ਹੀ ਆ,
ਨਾਨੀ ਹੁਣੇ ਉਰੇ ਗੱਲਾਂ ਕਰਦੇ ਨੇਗੇ।
ਰਾਹ ਦੇ ਵਿੱਚ ਹੀ ਆ।
ਕੀ ਕਹਿੰਦੇ ਹੋ?
ਠੰਡ ਵਾਲੀ ਆ।
ਅੱਛਾ।
ਬਹੁਤ ਠੰਡ, ਠੰਡ ਨਾਲ ਲੱਤ ਦੁਖਣ ਲੱਗੀ ਭੈਣ ਦੀ।
ਇਹ
ਤੇ ਰਹਿ ਘੁੱਟ ਗਏ ਸੀਗੇ, ਚੱਲ
ਹਾਂ।
ਤੇ ਤੇ ਇੱਕ ਦੂਜੇ ਦੀ ਲੱਤਾਂ ਮਲਦੇ ਜੇ ਮਲ ਦਿੰਦੇ ਆ।
ਮੈਂ ਕਿਹਾ ਕੋਈ ਨਾ ਮੈਂ ਘੁੱਟ ਦਿੰਨੀ ਆ।
ਨਹੀਂ, ਮੇਰਾ ਗੋਡਾ ਦੁਖਦਾ ਨਾ।
ਗੋਡਾ ਦੁਖਦਾ ਵਾਲਾ, ਚੱਲ ਕੋਈ ਨਾ ਮੈਂ ਘੁੱਟ ਦਿੰਨੀ ਆ।
ਲੱਤ ਕੁੱਟਣ ਲੱਗੀ ਹੋਈ ਆ ਮਾਸੀ ਅੱਜ ਮੰਮੀ ਦੀ।
ਹੋਰ ਮੈਂ ਕਿਹਾ ਘੁੱਟ ਦਿੰਨੀ ਆ, ਚੱਲ ਕੋਈ ਨਾ ਫੇਰ ਕੀ।
ਹੂੰ।
ਠੰਡ ਤਾਂ ਇੰਨੀ ਆ ਜੀ, ਕਦੇ ਨਾ ਖਾਈਏ ਨਾ ਪਕਾਈਏ,
ਆ ਪਏ ਰਹੀਏ,
ਨਹੀਂ, ਖਾਈਏ ਖਾਈਏ ਤਾਂ ਸਹੀ।
ਪਏ ਰਹੀਏ ਕੰਬਲ ਲੈ ਕੇ,
ਪਰ ਸਰਦਾ ਨਹੀਂ ਕੰਮ ਕੀਤੇ ਬਿਨਾਂ, ਕੰਮ ਤਾਂ ਕਰਨਾ ਹੀ ਆ ਹੁਣ।
ਬਸ ਕਰਨਾ ਪੈਂਦਾ ਇੱਕ। ਰਹਿੰਦੀ ਖੁੰਦੀ ਵਿੱਚ ਜਾ ਕੇ ਮੈਂ ਫਸ ਗਈ ਇਹਨਾਂ ਦੇ। ਮੈਂ ਘਰੇ ਵੀ ਕਰਕੇ ਆਈ ਆ, ਮੈਂ ਇਹਨਾਂ ਦਾ ਇਹਨਾਂ ਦਾ ਵੀ ਕਰਨਾ ਪੈਂਦਾ ਮੈਨੂੰ।
ਆ, ਮੈਨੂੰ ਅੱਜ ਮੈਨੂੰ ਅੱਜ ਜਾਣਾ ਸੀਗਾ, ਮੈਨੂੰ ਅੱਜ ਜਾਣ ਨਹੀਂ ਦਿੱਤਾ ਇਹਨਾਂ ਨੇ, ਫੇਰ ਰੱਖ ਲਿਆ।
ਕੱਲ ਨੂੰ ਵੱਡੇ ਭੈਣ ਨੇ ਕੋਟਲੇ ਆਪਦੀ ਨੂੰਹ ਦਾ ਸੂਟ ਕਢਾਈ ਕਰਨਾ ਦਿੱਤਾ ਹੋਇਆ, ਫੜ ਕੇ ਲਿਆਉਣਾ।
ਹੂੰ ਫਿਰ ਕੋਟ ਲੈਣੀ ਗਈਆਂ ਕੱਲ ਦੀਆਂ ਇਹ,
ਤੇ ਕੱਲ ਨੂੰ ਅਸੀਂ ਵੱਡੇ ਭੈਣ ਨੂੰ ਫੇਰ ਰੱਖ ਲੈਣਾ, ਪਰਸੋਂ ਨੂੰ ਜਾਣ ਦੇਵਾਂਗੇ। ਉੱਥੇ ਇਹਨਾਂ ਨੇ ਸਿਹਰੇ ਬੰਨਣੇ ਇਹਨਾਂ ਦੇ ਗਾਹਾਂ ਘਰਾਂ 'ਚ,
ਹੂੰ।
ਤਾਇਆ ਜੀ ਦੇ ਪੜੋਤਾ ਹੋਇਆ ਵਾ ਸਾਡੇ ਦੇ।
ਤਾਇਆ ਜੀ ਦੇ ਪੜੋਤਾ ਹੋਇਆ ਵਾ, ਉੱਥੇ ਸਿਹਰੇ ਬੰਨਣੇ।
ਤਾਂ ਜਾਣਾ ਪੈ ਗਿਆ। ਨਹੀਂ ਤਾਂ ਮੇਰੇ ਮਾਸੀ ਇਕੱਲੇ ਹੀ ਨੇ, ਮਾਸੜ ਜੀ ਦੀ ਡੈਥ ਹੋਈ ਹੋਈ ਆ ਤੇ ਇਹਨਾਂ ਦਾ ਬੇਟਾ ਤੇ ਨੂੰਹ ਜਿਹੜੀ ਆ ਉਹ ਕੈਨੇਡਾ 'ਚ ਗਏ ਹੋਏ ਨੇ, ਪੋਤਾ ਪੋਤੀ ਉੱਥੇ ਹੀ ਆ ਤੇ ਸੱਸ ਦੀ ਡੈਥ ਹੋ ਗਈ ਹੁਣ ਪਿੱਛੇ ਜਿਹੇ, ਤੇ ਇਕੱਲੇ ਰਹਿ ਗਏ ਸੀ। ਇਕੱਲੇ ਨੇ ਘਰੇ ਕੀ ਕਰਨਾ ਵੀ ਆ ਜਾਓ ਵਿੱਚ ਦੀ।
ਬਸ ਇਹਨਾਂ ਨੂੰ ਆਏ ਹੁੰਦਾ ਘਰ ਦੇਖਾਂ ਜਾ ਕੇ, ਦੀਵਾ ਬੱਤੀ ਲਾਵਾਂ, ਆਏ ਕਰੀ ਜਾਂਦੇ।
ਕੈਮਰੇ ਤਾਂ ਲੱਗੇ ਨੇ ਉੱਥੇ।
ਉਹਨਾਂ ਨੂੰ ਆਇਆ ਮੇਰੇ ਘਰ ਦੀ ਸਫਾਈ ਕਰਦਾ, ਮੇਰੇ ਘਰੇ ਗੰਦ ਪੈ ਗਿਆ।
ਹੋਰ ਫਿਰ ਐ ਬੁਰਾ ਲੱਗਦਾ ਜਾ ਕੇ।
ਮੈਂ ਚਨਾ ਜੇ ਦਾਦੀ
ਘਰੇ ਮਾਸੀ ਜੀ ਘਰੇ ਦੋ ਮੰਜ਼ਲੀ ਕੋਠੀ ਪਾਈ ਹੋਈ ਹੈ ਇਹਨਾਂ ਨੇ ਤਰੀਕੇ ਪਿੰਡ, ਤੇ ਸਾਰਾ ਕੰਮ ਮਾਸੀ ਆਪ ਹੀ ਕਰਦੇ ਨੇ, ਝਾੜੂ ਪੋਚਾ, ਕੱਪੜੇ ਲੀੜੇ, ਸਾਰੀ ਸਾਫ ਸਫਾਈ ਐ, ਬਾਰੀਆਂ ਗੇਟ ਰੋਜ਼ ਐ ਸਾਫ ਕਰਦੇ, ਪੂਰੀ ਸਫਾਈ ਰੱਖਦੇ ਨੇ ਤੇ ਸਾਰਾ ਕੁਝ ਆਪ ਹੀ ਕਰਦੇ ਨੇ ਮਾਸੀ, ਕੰਮ ਵਾਲੀ ਕੋਈ ਨਹੀਂ ਲਾਈ ਹੋਈ। ਕਹਿੰਦੇ ਮੈਨੂੰ ਆਪ ਦਾ ਕੰਮ ਆਪ ਕਰਕੇ ਮਜ਼ਾ ਆਉਂਦਾ, ਨਾਲੇ ਕਹਿੰਦਾ ਮੇਰਾ ਸਰੀਰ ਫਿੱਟ ਰਹਿੰਦਾ।
ਹਾਂ, ਨਾ ਟਾਈਮ ਪਾਸ ਹੋ ਜਾਂਦਾ, ਦਿਨ ਨਿਕਲ ਜਾਂਦਾ ਹੈਗਾ ਵਧੀਆ, ਬਾਕੀ ਕੁਛ ਕਥਾ ਦੇ ਵਿੱਚ ਨਿਕਲ ਜਾਂਦਾ, ਕੁਛ ਪਾਠ ਕਰ ਲਈਦਾ।
ਬਾਕੀ ਇਹ
ਸਾਰਾ ਭਾਂਡਾ ਜੋ ਚੱਕਣਾ ਆਪੇ ਰੱਖਣਾ ਤੱਕਣਾ,
ਹਾਏ ਵੇ ਰੱਬਾ।
ਨਹੀਂ, ਸਾਡੇ ਮਾਸੀ ਜੀ ਸਿਹਤ ਦਾ ਬਹੁਤ ਖਿਆਲ ਰੱਖਦੇ ਨੇ ਤੇ ਇਹਨਾਂ ਨੇ ਜਿਵੇਂ ਦੋ ਰੋਟੀਆਂ ਸਵੇਰੇ ਖਾਣੀਆਂ, ਦੋ ਰਾਤ ਨੂੰ ਖਾਣੀਆਂ ਨੇ।
ਰੋਟੀ ਪਕਾ ਕੇ ਲਿਆਈ।
ਜੇ ਦੁਪਹਿਰੇ ਇਹਨਾਂ ਨੇ ਕੋਈ ਚੀਜ਼ ਵੱਧ ਖਾ ਲਈ, ਜਿਵੇਂ ਹੁਣ ਸੇਵੀਆਂ ਖਾ ਲਈਆਂ, ਕਹਿੰਦੇ ਮੈਂ ਰੋਟੀ ਰਾਤ ਨੂੰ ਖਾਣੀ ਨਹੀਂ, ਜੇ ਖਾਊਂਗੀ ਤਾਂ ਕਹਿੰਦੇ ਇੰਨਾ ਕੁ ਸਾਗ ਲੈ ਕੇ ਇੱਕ ਰੋਟੀ ਖਾਊਂਗੀ। ਤੇ ਧਿਆਨ ਰੱਖਦੇ, ਬਾਕੀ ਫਰੂਟ ਖਾਂਦੇ ਨੇ ਡੇਲੀ, ਬਾਕੀ ਡਰਾਈ ਫਰੂਟਸ ਖਾਂਦੇ ਨੇ, ਇਹ ਆ ਤਾਂ ਪੂਰਾ ਧਿਆਨ ਰੱਖਦੇ ਸਿਹਤ ਦਾ।
ਮਾਸੀ ਨੇ ਦੋ ਅਪ੍ਰੈਲ ਨੂੰ ਪਟਨਾ ਸਾਹਿਬ ਜਾਣਾ ਵਾ। ਮਾਸੀ ਕਹਿੰਦੇ ਨਾਲੇ ਮੈਂ ਸੇਵਾ ਕਰਕੇ ਆਉਂਗੀ ਤੇ ਨਾਲੇ ਮੈਂ ਉੱਥੇ ਲੰਗਰ ਲਾ ਕੇ ਆਉਂਗੀ। ਉੱਥੇ ਲੰਗਰ ਲਾਉਂਦੇ ਨਾ ਲੋਕੀ ਜਾ ਕੇ, ਇੱਕ ਡੰਗ ਦਾ ਲੰਗਰ ਚਲਾਉਂਦੇ ਆ, ਜਾਂ ਚਾਹ ਦਾ ਜਾਂ ਰੋਟੀ ਦਾ। ਮਾਸੀ ਨੇ ਇੱਕ ਲੰਗਰ ਵੀ ਚਲਾ ਕੇ ਆਉਣਾ ਉੱਥੇ ਤੇ ਨਾਲੇ ਸੇਵਾ ਕਰਕੇ ਆਉਣਗੇ, ਹਫਤਾ ਰਹਿ ਕੇ ਆਉਣਗੇ ਮਾਸੀ। ਚਲੋ ਵਧੀਆ ਮਾਸੀ, ਨਾਲੇ ਘਰੇ ਵੀ ਕੀ ਕਰਨਾ ਰਹਿ ਕੇ।
ਹਾਂ, ਘਰੇ ਕੀ ਕਰਨਾ, ਨਾਲੇ ਦੋ ਵਾਰੀ ਇਹ ਮੇਰਾ ਜੀ ਬਹੁਤ ਕਰਦਾ ਸੀਗਾ ਜਾਣ ਨੂੰ ਵੀ ਮੈਂ ਜਾਵਾਂ।
ਪਟਨਾ ਸਾਹਿਬ ਜਾ ਕੇ ਮਾਸੀ ਜੀ ਬਹੁਤ ਲੱਗਦਾ ਬਾਹਲਾ ਹੀ।
ਬਹੁਤ ਜੀ ਲੱਗਦਾ ਉੱਥੇ ਜਾ ਕੇ, ਉੱਥੋਂ ਤਾਂ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ।
ਨਾ ਨਾ ਨਾ, ਦਿਨ ਘਟ ਜਾਂਦੇ ਆਪਣੇ ਕੋਲੇ।
ਹਾਂ, ਨਹੀਂ, ਉਹ ਉਹਨਾਂ ਨੇ ਆਉਣਾ ਨਹੀਂ ਨਾ ਉਹਨਾਂ ਨੇ।
ਗੁਰਮੀਤ ਉਹਨਾਂ ਨੇ ਵੀ ਜਾਣਾ ਵਾ।
ਮੈਂ ਗੁਰਮੀਤ ਤੁਸੀਂ ਕਹੀ, ਮੈਂ ਤਾਂ ਭੈਣੇ ਅੱਗੇ ਜਸਮਨ ਨੂੰ ਕਹਿੰਦੀ ਸੀਗੀ ਬਈ ਜਸਮਨ, ਬਈ ਆਪਾਂ ਵੀ ਉਦੋਂ ਤੋਂ ਤਤਕਾਲ ਟਿਕਟਾਂ ਕਰਾ ਲਾਂਗੇ ਇਸੇ ਟ੍ਰੇਨ ਦੀਆਂ।
ਸਾਡੇ ਗੀਜ਼ਰ ਦੀ ਨਾ ਸਰਵਿਸ ਕਰਨ ਵਾਲੀ ਸੀ ਤੇ ਮਾਮਾ ਜੀ ਆਏ ਨੇਗੇ ਇਹਨੂੰ ਠੀਕ ਕਰਨ ਹੁਣ।
ਆਹੋ, ਕੁਰਸੀ ਦੇ।
ਹਾਂਜੀ, ਕੁਰਸੀ ਤੇ।
ਹਾਂਜੀ, ਸਾਨੂੰ ਨਾ ਇੱਕ ਜਦੋਂ ਅਸੀਂ ਦਰੀਆਂ ਵਾਲੀ ਵੀਡੀਓ ਪਾਈ ਸੀ, ਇੱਕ ਕਮੈਂਟ ਆਇਆ ਸੀਗਾ ਵੀ ਜਿਹੜੀਆਂ ਦਰੀਆਂ ਨੇ ਤੁਸੀਂ ਕਿਸੇ ਨੂੰ ਨਾ ਦਿਓ, ਵੀ ਉਹ ਦਰੀਆਂ ਨੂੰ ਮਤਲਬ ਸੋਫਿਆਂ ਥੱਲੇ ਜਾਂ ਟੇਬਲ ਥੱਲੇ ਵਿਛਾਓ, ਵੀ ਸੋਹਣੀਆਂ ਲੱਗਦੀਆਂ ਨੇ। ਹਾਂਜੀ, ਅਸੀਂ ਹੁਣ ਇਹ ਗੱਲ ਤੇ ਗੌਰ ਕਰਾਂਗੇ, ਦਰੀਆਂ ਨੇ ਉਹ ਦਿੱਤੀਆਂ ਨਹੀਂ ਹੈਗੀਆਂ, ਰੱਖ ਲਈਆਂ ਤੇ ਦਰੀਆਂ ਅਸੀਂ ਸੋਫਿਆਂ ਥੱਲੇ ਵਿਛਾ ਲਾਂਗੇ, ਜਿਹੜਾ ਟੇਬਲ ਹੁੰਦਾ ਉਹ ਥੱਲੇ ਵਿਛਾ ਲਾਂਗੇ। ਇੱਕ ਸਾਨੂੰ ਉਹਨਾਂ ਦਾ ਹੀ ਹੋਰ ਕਮੈਂਟ ਆਇਆ ਸੀਗਾ ਵੀ ਜਿਹੜੀ ਅਸੀਂ ਖੋਏ ਵਿੱਚ ਖੰਡ ਪਾਈ ਸੀਗੀ ਹਨਾ, ਵੀ ਉਹ ਤੁਸੀਂ ਉਹ ਛਾਣ ਕੇ ਨਹੀਂ ਪਾਈ ਹੈਗੀ। ਉਹ ਖੰਡ ਜਿਹੜੀ ਸੀਗੀ ਉਹ ਅਸੀਂ ਛਾਣ ਕੇ ਰੱਖੀ ਹੋਈ ਹੈ ਇਕੱਠੀ ਹੋਈ, ਕਿਉਂਕਿ ਅਸੀਂ ਰੋਜ਼ ਡੇਲੀ ਖੋਆ ਬਣਾਉਣਾ ਹੁੰਦਾ, ਵੀਰੇ ਦੀ ਡੇਅਰੀ ਕਰਕੇ ਆਰਡਰ ਤੇ ਆਉਂਦੇ ਰਹਿੰਦੇ ਨੇ ਖੋਏ ਦੇ, ਤੇ ਉਹ ਅਸੀਂ ਇਕੱਠੀ ਛਾਣ ਕੇ ਰੱਖ ਲੈਂਦੇ ਹੁੰਦੇ ਆ। ਜਦੋਂ ਆਉਂਦੀ ਹੈ ਨਾਲ ਹੀ ਛਾਣ ਲੈਂਦੇ ਆ, ਜਦੋਂ ਜਦੋਂ ਖੋਆ ਬਣਦਾ ਫਿਰ ਇੱਕਦਮ ਪਾਉਣੀ ਪੈਂਦੀ ਆ, ਤਾਂ ਕਰਕੇ ਉਹ ਛਾਣ ਕੇ ਰੱਖੀ ਹੋਈ ਸੀਗੀ ਜੀ ਖੰਡ। ਤੇ ਤੁਸੀਂ ਸਾਡੀ ਵੀਡੀਓ ਇੰਨੇ ਗੌਰ ਨਾਲ ਦੇਖਣ, ਤੁਹਾਡਾ ਬਹੁਤ ਬਹੁਤ thank you. ਤੁਸੀਂ ਸਾਨੂੰ ਕਮੈਂਟ ਕੀਤਾ ਇੰਨਾ ਸੋਹਣਾ, ਤੁਹਾਡਾ ਬਹੁਤ ਬਹੁਤ thank you comment ਕਰਨ ਵਾਸਤੇ ਵੀ।
ਆਈ ਛੱਡੀ ਚਲੋ ਨਾਨੀ ਉਹਦੀ।
ਨਾ ਪੁੱਤ,
ਮੈਂ ਸਵਾਰ ਲਿਆਵਾਂ ਤੁਹਾਨੂੰ ਤਾਂ ਪਤਾ ਨਹੀਂ ਨਾ।
ਭਾਂਡਾ ਲੈ ਲੈ ਕੋਈ।
ਰੋਟੀ ਖਵਾ ਦੀ ਕਰ ਮੇਰੇ ਨੂੰ।
ਰੋਟੀ ਤਾਂ ਖਾਸੀ ਬਣਾਉਣੀ ਆਉਂਦੀ ਆ ਪੂਰੀ।
ਉਹ ਕਹਿੰਦਾ ਮੈਂ ਆਪ ਖਾਣਾ।
ਪ੍ਰਦੀਪ ਮੈਨੂੰ ਕਹਿੰਦਾ ਕਹਿੰਦਾ ਤੁਹਾਡੇ ਘਰ ਦਾ ਭੇਤ ਕਿਸੇ ਨੂੰ ਨਹੀਂ ਆਉਣਾ ਸੀ, ਕਹਿੰਦਾ ਤੁਹਾਡੇ ਘਰ ਦਾ ਕੋਨਾ ਕੋਨਾ ਦਿਖਾ ਦਨ ਕੱਲ ਨੂੰ ਲੱਗੇ।
ਕਿਹੜਾ ਪ੍ਰਦੀਪ?
ਨੈਕੀ ਫੋਨ ਦੇਖ ਰਹੀ ਹੂੰ।
ਉਹ ਦੇਖਦੇ ਆ ਵੀਡੀਓ? ਹਾਂ ਹਾਂ।